ਸਤਿ ਸ਼੍ਰੀ ਅਕਾਲ ਦੋਸਤੋ, Matrimony Instants ਸਾਡੇ ਪੇਜ ਤੇ ਤੁਹਾਡੇ ਸਾਡੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੇ ਅਸੀਂ ਤੁਹਾਡੇ ਲਈ ਅੱਜ ਇੱਕ ਹੋਰ ਨਵੀਂ ਪ੍ਰੋਫਾਈਲ ਲੈ ਕੇ ਆਏ ਹਾਂ। ਜਿਹੜੇ ਪੁਰਾਣੇ ਜੁੜੇ ਉਹਨਾਂ ਨੂੰ ਪਤਾ ਹੈ ਜੀ, ਅਸੀਂ ਪ੍ਰੋਫਾਈਲਸ ਸ਼ੇਅਰ ਕਰਦੇ ਹਾਂ। ਜਿਵੇਂ ਤੁਸੀਂ ਵੀ ਆਪਣੀ ਪ੍ਰੋਫਾਈਲ ਜੇ ਸ਼ੇਅਰ ਕਰਨਾ ਚਾਹੁੰਦੇ ਹੋ ਆਪਣੇ ਲਈ ਜਾਂ ਆਪਣੇ ਭੈਣ ਭਰਾ ਲਈ, ਜੀਵਨ ਸਾਥੀ ਲੱਭ ਰਹੇ ਹੋ, ਤਾਂ ਤੁਸੀਂ ਆਪਣੀ ਪ੍ਰੋਫਾਈਲ ਸਾਡੇ ਨਾਲ ਸ਼ੇਅਰ ਕਰ ਸਕਦੇ ਹੋ। ਸਾਡਾ ਨੰਬਰ ਸਕਰੀਨ ਦੇ ਉੱਤੇ ਦਿੱਤਾ ਹੋਇਆ ਤੇ ਐਂਡ ਦੇ ਵਿੱਚ ਵੀ ਦਿੱਤਾ ਹੋਇਆ। ਤੇ ਅਸੀਂ ਆਹ ਜਿਹੜੀਆਂ ਉੱਤੇ ਇੰਸਟਰਕਸ਼ਨਸ ਨੇ ਬਲੈਕ ਕਲਰ ਦੇ ਵਿੱਚ ਜੋ ਵੀ ਨੋਟ ਲਿਖਿਆ, ਪਲੀਜ਼ ਧਿਆਨ ਨਾਲ ਪੜ੍ਹ ਲਓ। ਤੇ ਜ਼ਿਆਦਾ ਦੇਰੀ ਨਹੀਂ ਕਰਦੇ, ਆਪਾਂ ਸ਼ੁਰੂ ਕਰਦੇ ਹਾਂ। ਅੱਜ ਦੀ ਪ੍ਰੋਫਾਈਲ ਆਪਣੀ ਹੈਗੀ ਹੈ ਜਿਹੜੀ,
ਇਹ ਪ੍ਰੋਫਾਈਲ ਹੈਗੀ ਹੈ ਜੀ ਲੜਕੇ ਦੀ, ਹਰਪ੍ਰੀਤ ਸਿੰਘ ਨਾਮ ਹੈ ਜੀ ਇਹਨਾਂ ਦਾ, ਅਰੋੜਾ ਨੇ ਤੇ ਡੇਟ ਆਫ ਬਰਥ ਤੀਹ ਬਾਰਾਂ ਉੱਨੀ ਸੌ ਇਕਾਨਵੇਂ, ਹਾਈਟ ਪੰਜ ਸੱਤ ਹੈ ਜੀ, ਰੰਗ ਸਾਫ਼ ਹੈ, ਬੀਟੈਕ ਕੀਤੀ ਹੋਈ ਹੈ। ਪ੍ਰੋਫੈਸ਼ਨ ਇਹਨਾਂ ਦਾ ਹੈਗਾ ਜੀ ਸਾਈਬਰ ਸਿਕਿਉਰਿਟੀ ਦੇ ਵਿੱਚ ਇੰਜੀਨੀਅਰ ਨੇ। ਆਪਣਾ ਇਹਨਾਂ ਦਾ ਘਰ ਹੈ ਅੰਮ੍ਰਿਤਸਰ ਦੇ ਵਿੱਚ। ਫੈਮਿਲੀ ਦੇ ਵਿੱਚ ਇਹਨਾਂ ਦੀ ਮਦਰ ਨੇ, ਸਿਸਟਰ ਨੇ ਤੇ ਹੋਮ ਟਾਊਨ ਇਹਨਾਂ ਦਾ ਅੰਮ੍ਰਿਤਸਰ ਹੀ ਹੈ ਤੇ ਕੰਮ ਹੈ ਜਿਹੜਾ ਇਹ ਜੋਬ ਦਿੱਲੀ ਕਰਦੇ ਨੇ। ਪ੍ਰੈਫਰੈਂਸ ਇਹਨਾਂ ਦੀ ਹੈਗੀ ਹੈ ਜੀ ਟੀਚਿੰਗ ਦੇ ਵਿੱਚ ਹੋਣ ਜਾਂ I T girl I T field ਦੇ ਵਿੱਚ ਹੋਣ, ਪੰਜਾਬ ਤੋਂ ਹੋਣ ਤੇ ਵੈਸੇ ਕੰਮ ਚਾਹੇ ਉਹ ਟਰਾਈ ਸਿਟੀ 'ਚ ਕਰਦੇ ਜਾਂ ਐਨ ਸੀ ਆਰ ਦੇ ਵਿੱਚ ਐਨ ਸੀ ਆਰ ਦੇ ਵਿੱਚ ਕਿਤੇ ਵੀ ਕਰਦੇ ਹੋਣ। ਤੇ ਇਹ ਹੈ ਜੀ ਅੱਜ ਦੀ ਪ੍ਰੋਫਾਈਲ। ਬਾਕੀ ਜੇ ਇਹਨਾਂ ਦਾ ਤੁਸੀਂ ਕੰਟੈਕਟ ਹੈ ਜਿਹੜਾ ਅਸੀਂ ਵੀਡੀਓ ਦੇ ਐਂਡ ਦੇ ਵਿੱਚ ਹੁਣੇ ਦੇ ਰਹੇ ਹਾਂ, ਤੇ ਉਹ ਤੁਸੀਂ ਵੇਖ ਕੇ ਉਹਨਾਂ ਨੂੰ ਸਿੱਧਾ ਗੱਲ ਕਰ ਸਕਦੇ ਹੋ ਉਹਨਾਂ ਦੇ ਪਰਿਵਾਰ ਨਾਲ। ਆਪਣੇ ਵਾਸਤੇ ਵੀ ਜੇ ਤੁਸੀਂ ਆਪਣੇ ਕਿਸੇ ਭੈਣ ਭਰਾ ਲਈ ਵੇਖ ਰਹੇ ਹੋ ਤਾਂ ਆਪਣੀ ਐਡ ਦੇਣ ਲਈ ਸਾਡਾ ਨੰਬਰ ਹੈ ਜਿਹੜਾ ਇੱਥੇ ਦਿੱਤਾ ਹੋਇਆ, ਐਂਡ ਦੇ ਵਿੱਚ ਦਿੱਤਾ ਹੋਊਗਾ। ਅਸੀਂ ਬੋਲ ਵੀ ਦਿੰਦੇ ਹਾਂ, ਨੱਬੇ ਚਾਰ ਸਤਾਰਾਂ ਉਨੱਤੀ ਨੌ ਸੌ ਤਿੰਨ। ਅੱਜ ਵਾਸਤੇ ਇੰਨਾ ਹੀ ਜੀ, ਤੇ ਨਾਲ ਜੁੜੇ ਰਹੋ। ਚੈਨਲ ਤੇ ਨਵੇਂ ਹੋ ਤਾਂ ਜੀ ਸਬਸਕ੍ਰਾਈਬ ਕਰ ਸਕਦੇ ਹੋ, ਤਾਂ ਜੋ ਜੋ ਵੀ ਅਸੀਂ ਰਿਸ਼ਤੇ ਦੀ ਵੀਡੀਓ ਪਾਉਂਦੇ ਹਾਂ ਤੁਸੀਂ ਜਲਦੀ ਵੇਖ ਸਕੋ। ਬਹੁਤ ਬਹੁਤ ਤੁਹਾਡਾ ਧੰਨਵਾਦ ਜੀ, ਸ਼ੁਕਰੀਆ।